ਲੋਕ ਕਹਿੰਦੇ ਹਨ ਮੈਂ ਗਰੀਬ ਹਾਂ। ਕਿਰਾਏ ਦੇ ਮਕਾਨਾਂ ਵਿੱਚ ਰਹਿ ਕੇ ਵੀ ਲੋਕ ਖੁਸ਼ ਨਹੀਂ ਹਨ। ਉਹ ਕਹਿੰਦੇ ਹਨ ਅਸੀਂ ਗਰੀਬ ਹਾਂ, ਸਾਨੂੰ ਆਪਣਾ ਘਰ ਚਾਹੀਦਾ ਹੈ। ਮੇਰੀ ਨਜ਼ਰ ਵਿੱਚ ਕੋਈ ਵੀ ਗਰੀਬ ਨਹੀਂ ਹੈ ਉਹ ਜੋ ਕੰਮ ਕਰਨ ਤੋਂ ਬਾਅਦ ਦਿਨ ਵਿੱਚ ਦੋ ਵਕਤ ਦਾ ਖਾਣਾ ਖਾ ਸਕਦਾ ਹੈ। ਮੈਂ ਇੰਨੇ ਦਿਨੀਂ ਯੂਟਿਊਬ 'ਤੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਦੇਖੇ। ਉਹ ਕਮੈਂਟ ਕਰਦੇ ਹਨ ਕਿ ਅਸੀਂ ਬਹੁਤ ਗਰੀਬ ਹਾਂ, ਸਾਨੂੰ ਮਦਦ ਦੀ ਲੋੜ ਹੈ। ਤੁਸੀਂ ਇੰਨੇ ਗਰੀਬ ਹੋ ਕਿ ਤੁਹਾਡੇ ਕੋਲ ਮੋਬਾਈਲ ਅਤੇ ਇੰਟਰਨੈਟ ਹੈ ਅਤੇ ਤੁਸੀਂ ਕਮੈਂਟ ਕਰਨ ਦੇ ਯੋਗ ਹੋ। ਇਸ ਦਾ ਮਤਲਬ ਹੈ ਕਿ ਤੁਸੀਂ ਬਿਲਕੁਲ ਵੀ ਗਰੀਬ ਨਹੀਂ ਹੋ, ਕਿਉਂਕਿ ਕੋਈ ਵੀ ਮੋਬਾਈਲ ਫੋਨ 20 ਤੋਂ 25 ਹਜ਼ਾਰ ਰੁਪਏ ਦੇ ਹੇਠਾਂ ਨਹੀਂ ਆਉਂਦਾ ਅਤੇ ਇਸ ਦੇ ਉੱਪਰ ਅਲੱਗ ਤੌਰ 'ਤੇ ਰਿਚਾਰਜ ਕੀਤਾ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਬਿਲਕੁਲ ਗਰੀਬ ਨਹੀਂ ਹੋ, ਤੁਸੀਂ ਖਾਣ ਪੀਣ 'ਤੇ ਨਿਰਭਰ ਨਹੀਂ ਹੋ। ਅਤੇ ਕੁਝ ਅਜਿਹੀਆਂ ਹੀ ਘਟਨਾਵਾਂ ਮੇਰੇ ਨਾਲ ਵੀ ਵਾਪਰੀਆਂ ਹਨ। ਜਦੋਂ ਮੈਂ ਠੀਕ ਸੀ, ਮੈਂ ਦੁਨੀਆ ਦੀ ਹਰ ਚੀਜ਼ ਖਰੀਦ ਸਕਦਾ ਸੀ। ਮੇਰੀ ਨਜ਼ਰ ਵਿੱਚ ਅਸਲੀ ਗਰੀਬ ਉਹ ਹੈ ਜੋ ਆਪਣੇ ਹੱਥਾਂ ਪੈਰਾਂ ਤੋਂ ਬੇਵੱਸ ਹੋਵੇ ਅਤੇ ਕਿਸੇ ਦੀ ਮਦਦ ਦੀ ਲੋੜ ਹੋਵੇ। ਇਸ ਮਾਮਲੇ 'ਤੇ ਮੇਰੀ ਪਤਨੀ ਦੀਆਂ ਹਰਕਤਾਂ ਮੈਨੂੰ ਬਹੁਤ ਸ਼ੱਕੀ ਬਣਾ ਰਹੀਆਂ ਸਨ। ਮੈਂ ਬੇਵੱਸ ਹੋ ਕੇ ਆਪਣੀ ਅੱਧੀ ਅਧਰੰਗੀ ਲਾਸ਼ ਵੱਲ ਦੇਖਿਆ। ਤੁਰੰਤ ਉਹ ਅਸਮਰੱਥ ਬੜੀ ਮੁਸ਼ੱਕਤ ਨਾਲ ਉਹ ਵ੍ਹੀਲਚੇਅਰ ਸਾਹਮਣੇ ਬੈੱਡ ਦੇ ਕੋਲ ਲੈ ਆਈ। ਬੇਜਾਨ ਲੱਤਾਂ ਨੂੰ ਆਪਣੇ ਹੱਥਾਂ ਨਾਲ ਬੈੱਡ ਤੋਂ ਹੇਠਾਂ ਉਤਾਰ ਕੇ ਵ੍ਹੀਲਚੇਅਰ 'ਤੇ ਬੈਠ ਗਿਆ। ਇਹ ਸਭ ਕੁਝ ਕਰਦੇ ਹੋਏ ਮੈਂ ਪੂਰੀ ਤਰ੍ਹਾਂ ਹੋਸ਼ ਉਡਾ ਦਿੱਤੇ ਅਤੇ ਹਰ ਰੋਜ਼ ਮੈਨੂੰ ਦਵਾਈ ਪਿਲਾ ਕੇ ਮੇਰੇ ਕਮਰੇ 'ਚੋਂ ਨਿਕਲ ਕੇ ਸਾਹਮਣੇ ਵਾਲੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ। ਰਾਤ ਦੀ ਚੁੱਪੀ ਵਿੱਚ ਮੈਨੂੰ ਆਪਣੀ ਪਤਨੀ ਦੀ ਅਜੀਬ ਜਿਹੀ ਆਵਾਜ਼ ਸੁਣਾਈ ਦਿੰਦੀ ਸੀ, ਜਿਸ ਨੂੰ ਸੁਣ ਕੇ ਮੇਰਾ ਦਿਲ ਫਟਣ ਲੱਗ ਪੈਂਦਾ ਸੀ। ਰਾਤ ਭਰ ਆਰਾਮ ਨਾਲ ਸੌਂ ਨਹੀਂ ਸਕਿਆ। ਫਿਰ ਉਹ ਸਵੇਰੇ ਹੀ ਦਰਵਾਜ਼ਾ ਖੁੱਲ੍ਹਦਾ ਸੀ। ਜਦੋਂ ਮੇਰੀ ਪਤਨੀ ਕਮਰੇ ਤੋਂ ਬਾਹਰ ਆਈ, ਚਿਹਰੇ 'ਤੇ ਝੂਠੀ ਮੁਸਕਰਾਹਟ ਸੀ। ਉਸ ਸਮੇਂ ਉਸਦੀ ਖੂਬਸੂਰਤ ਦਿੱਖ ਹੋਰ ਵੀ ਚਮਕ ਰਹੀ ਸੀ। ਉਸਦੇ ਗਿੱਲੇ ਵਾਲਾਂ ਨੂੰ ਦੇਖ ਕੇ ਮੈਂ ਡਰ ਗਿਆ। ਜਦੋਂ ਮੈਂ ਪੁੱਛਦਾ ਹਾਂ ਕਿ ਤੁਸੀਂ ਰਾਤ ਨੂੰ ਮੇਰੇ ਨਾਲ ਕਿਉਂ ਨਹੀਂ ਸੌਂਦੇ, ਤੁਸੀਂ ਉੱਠ ਕੇ ਕਿਉਂ ਚਲੇ ਜਾਂਦੇ ਹਨ, ਤਾਂ ਉਸਨੇ ਜ਼ੁਬਾਨੀ ਕੋਈ ਜਵਾਬ ਨਹੀਂ ਦਿੱਤਾ। ਉਹ ਥੋੜ੍ਹਾ ਜਿਹਾ ਮੁਸਕਰਾਉਂਦੀ ਹੈ ਤੇ ਮੇਰੇ ਬੇਜਾਨ ਪੈਰਾਂ ਵੱਲ ਦੇਖਣ ਲੱਗ ਜਾਂਦੀ ਹੈ। ਜਿਵੇਂ ਮੈਨੂੰ ਕਹਿ ਰਹੀ ਹੋਵੇ ਕਿ ਤੁਸੀਂ ਮੈਨੂੰ ਇੱਕ ਅਪਾਹਜ ਆਦਮੀ ਹੋ ਕੇ ਮੈਨੂੰ ਕੀ ਦੇ ਸਕਦੇ ਹੋ। ਉਸ ਨੇ ਮੈਨੂੰ ਜ਼ੁਬਾਨੀ ਕੁਝ ਨਹੀਂ ਕਿਹਾ। ਉਸ ਦੀ ਚੁੱਪ ਮੈਨੂੰ ਅੰਦਰੋਂ ਖਾਣ ਲੱਗ ਪਈ ਸੀ। ਉਸ ਨੇ ਸਾਰਾ ਦਿਨ ਮੇਰੀ ਦੇਖਭਾਲ ਕੀਤੀ। ਉਹ ਆਪਣੇ ਹੱਥਾਂ ਨਾਲ ਖਾਣਾ ਵੀ ਖਵਾਉਂਦੀ, ਪਰ ਰਾਤ ਨੂੰ ਸੁੰਦਰ ਕੱਪੜੇ ਪਾ ਕੇ ਪੂਰੀ ਤਰ੍ਹਾਂ ਤਿਆਰ ਹੋ ਕੇ ਆਪਣੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲੈਂਦੀ। ਉਹ ਸਾਰੀ ਰਾਤ ਜੋ ਪਰੇਸ਼ਾਨੀ ਦੇ ਰਹੀ ਸੀ ਮੈਨੂੰ, ਉਹ ਮੇਰੇ ਲਈ ਮੌਤ ਤੋਂ ਘੱਟ ਨਹੀਂ ਸੀ। ਇੱਕ ਵਾਰੀ ਖਾਣਾ ਖਾਂਦੇ ਸਮੇਂ ਮੈਂ ਉਸਦਾ ਹੱਥ ਫੜ ਕੇ ਉਸ ਨੂੰ ਕਿਹਾ, "ਮੀਨਾ, ਤੁਸੀਂ ਰਾਤ ਨੂੰ ਮੇਰੇ ਕੋਲ ਰਹੋਗੇ?"
ਤੁਸੀਂ ਮੈਨੂੰ ਛੱਡ ਕੇ ਕਿਤੇ ਨਹੀਂ ਜਾਵੋਗੇ। ਤੁਸੀਂ ਜਾਣਦੇ ਹੋ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ। ਮੈਂ ਬਹੁਤ ਜਲਦੀ ਆਪਣੇ ਪੈਰਾਂ 'ਤੇ ਖੜ੍ਹਾ ਹੋਵਾਂਗਾ। ਮੈਂ ਤੁਰਨਾ ਸ਼ੁਰੂ ਕਰਾਂਗਾ। ਮੇਰੀਆਂ ਅੱਖਾਂ ਵੀ ਹੰਝੂਆਂ ਨਾਲ ਭਿੱਜੀਆਂ ਹੋਈਆਂ ਸਨ। ਮੈਂ ਰਾਤਾਂ ਨੂੰ ਜੋ ਮੁਸੀਬਤ ਝੱਲ ਰਿਹਾ ਸੀ, ਉਸ ਨੂੰ ਸਹਿਣ ਦੇ ਯੋਗ ਨਹੀਂ ਸੀ। ਕੋਈ ਆਦਮੀ ਇਹ ਸਭ ਬਰਦਾਸ਼ਤ ਨਹੀਂ ਕਰ ਸਕਦਾ ਸੀ। ਉਸ ਨੇ ਝਟਕੇ ਨਾਲ ਮੇਰਾ ਹੱਥ ਮੇਰੇ ਤੋਂ ਛੁਡਾ ਲਿਆ। ਫਿਰ ਉਸ ਨੇ ਖਾਣਾ ਚੁੱਕਿਆ ਅਤੇ ਮੇਰੇ ਕੋਲੋਂ ਖੋਹ ਲਿਆ। ਮੈਂ ਵ੍ਹੀਲ ਚੇਅਰ 'ਤੇ ਘੁੰਮਦਾ ਹੋਇਆ ਕਮਰੇ 'ਚੋਂ ਬਾਹਰ ਆ ਗਿਆ। ਉਹ ਰਸੋਈ ਵਿੱਚ ਭਾਂਡੇ ਧੋ ਰਹੀ ਸੀ। ਮੈਂ ਉਸ ਦੇ ਮਗਰ ਤੁਰ ਪਿਆ। ਮੈਂ ਕਿਹਾ ਕਿ ਡਾਕਟਰ ਨੇ ਕਿਹਾ ਹੈ ਕਿ ਮੈਂ ਜਲਦੀ ਠੀਕ ਹੋ ਜਾਵਾਂਗਾ ਅਤੇ ਤੁਰਨਾ ਸ਼ੁਰੂ ਕਰਾਂਗਾ। ਫਿਰ ਮੇਰੀ ਗੱਲ ਸੁਣ ਕੇ ਮੀਨਾ ਨੇ ਗਲਾਸ ਜ਼ਮੀਨ 'ਤੇ ਸੁੱਟ ਦਿੱਤਾ। ਫਿਰ ਉਹ ਗੁੱਸੇ ਨਾਲ ਮੇਰੀ ਵ੍ਹੀਲ ਚੇਅਰ ਫੜ ਕੇ ਮੈਨੂੰ ਗੈਲਰੀ ਵਿੱਚ ਲੈ ਆਈ ਅਤੇ ਫਲੈਟ ਦੀ ਅੱਠਵੀਂ ਮੰਜ਼ਿਲ ਤੋਂ ਹੇਠਾਂ ਦੇਖ ਕੇ ਮੈਂ ਵੀ ਡਰ ਗਿਆ। ਮੀਨਾ ਨੇ ਕਿਹਾ ਕਿ ਮੈਂ ਤੁਹਾਨੂੰ ਆਪਣੀ ਬੇਵੱਸੀ ਵਿੱਚ ਪਸੰਦ ਕਰਦੀ ਹਾਂ। ਸਮਝੋ ਜੇ ਤੁਸੀਂ ਆਪਣੇ ਠੀਕ ਹੋਣ ਦੀ ਗੱਲ ਕੀਤੀ ਤਾਂ ਮੈਂ ਤੁਹਾਨੂੰ ਇੱਥੋਂ ਹੇਠਾਂ ਸੁੱਟ ਦੇਵਾਂਗੀ। ਤੁਸੀਂ ਕਦੇ ਵੀ ਠੀਕ ਨਾ ਹੋਵੋ, ਬੇਵੱਸ ਤੇ ਬੇਸਹਾਰਾ ਰਹੋ। ਉਹ ਮੈਨੂੰ ਬੜੇ ਗੁੱਸੇ ਨਾਲ ਕਹਿ ਰਹੀ ਸੀ। ਛੱਤ ਦੀਆਂ ਕੰਧਾਂ ਬਹੁਤੀਆਂ ਉੱਚੀਆਂ ਨਹੀਂ ਸਨ। ਜਿਸ ਤਰ੍ਹਾਂ ਉਸਨੇ ਮੈਨੂੰ ਅੱਗੇ ਵਧਾਇਆ ਸੀ, ਉਸ ਤੋਂ ਹੇਠਾਂ ਦਾ ਦ੍ਰਿਸ਼ ਸਾਫ਼ ਦਿਖਾਈ ਦੇ ਰਿਹਾ ਸੀ। ਮੈਂ ਮਰਨ ਹੀ ਵਾਲਾ ਸੀ। ਉਸ ਸਮੇਂ ਉਸ ਦੀਆਂ ਅੱਖਾਂ ਕਿਸੇ ਅਣਜਾਣ ਗੁੱਸੇ ਨਾਲ ਪੂਰੀ ਤਰ੍ਹਾਂ ਲਾਲ ਸਨ ਅਤੇ ਉਹ ਗੁੱਸੇ ਵਿੱਚ ਭਾਰੀ ਸਾਹ ਲੈ ਰਹੀ ਸੀ। ਫਿਰ ਮੇਰੀ ਵ੍ਹੀਲਚੇਅਰ ਨੂੰ ਪਿੱਛੇ ਧੱਕ ਦਿੱਤਾ। ਮੈਨੂੰ ਮੇਰੇ ਕਮਰੇ ਵਿੱਚ ਲੈ ਆਈ। ਉਸਨੇ ਮੈਨੂੰ ਸਹਾਰਾ ਲੈ ਕੇ ਮੰਜੇ 'ਤੇ ਲਟਾਇਆ ਅਤੇ ਮੈਨੂੰ ਦਵਾਈ ਦੇਣ ਤੋਂ ਬਾਅਦ ਮੇਰੇ ਕਮਰੇ ਦਾ ਦਰਵਾਜ਼ਾ ਪੂਰੀ ਤਰ੍ਹਾਂ ਖੋਲ੍ਹਿਆ ਅਤੇ ਸਾਹਮਣੇ ਵਾਲੇ ਕਮਰੇ ਵਿੱਚ ਚਲੀ ਗਈ। ਮੇਰੇ ਕਮਰੇ ਦਾ ਦਰਵਾਜ਼ਾ ਜ਼ੋਰ ਨਾਲ ਬੰਦ ਹੋ ਗਿਆ। ਜਿਸ ਕਮਰੇ ਵਿੱਚ ਉਹ ਰਹਿਣ ਲੱਗੀ ਸੀ, ਉਸ ਦਾ ਇੱਕ ਦਰਵਾਜ਼ਾ ਸੀ ਜੋ ਬਾਹਰੋਂ ਵੀ ਖੁੱਲ੍ਹਦਾ ਸੀ। ਉਸ ਦੇ ਕਮਰੇ ਵਿੱਚੋਂ ਆ ਰਹੀਆਂ ਆਵਾਜ਼ਾਂ ਸੁਣ ਕੇ ਮੈਂ ਲਗਭਗ ਮੌਤ ਤੋਂ ਡਰ ਗਿਆ ਸੀ। ਮੈਨੂੰ ਵੀ ਆਪਣੀ ਬੇਜਾਨ ਲੱਤਾਂ 'ਤੇ ਬਹੁਤ ਗੁੱਸਾ ਆਉਣ ਲੱਗਾ। ਮੈਂ ਬੇਵੱਸ ਹੋ ਕੇ ਆਪਣੀਆਂ ਲੱਤਾਂ 'ਤੇ ਮੁੱਕਾ ਮਾਰਨ ਲੱਗ ਪਿਆ। ਉਸ ਆਦਮੀ ਨਾਲ ਜਿਸ ਨਾਲ ਮੇਰੀ ਪਤਨੀ ਹੱਸ ਕੇ ਗੱਲ ਕਰ ਰਹੀ ਸੀ। ਮੈਨੂੰ ਨਹੀਂ ਪਤਾ ਕਿ ਇਸ ਬੰਦ ਕਮਰੇ ਵਿੱਚ ਕੀ ਕਰ ਰਹੀ ਸੀ, ਪਰ ਮੈਂ ਬੇਵੱਸ ਅਤੇ ਲਾਚਾਰ ਸੀ। ਇਸ ਵਾਰ ਮੈਂ ਫੈਸਲਾ ਕੀਤਾ ਕਿ ਮੈਂ ਅੱਜ ਉਸ ਆਦਮੀ ਨੂੰ ਨਹੀਂ ਛੱਡਾਂਗਾ। ਇਸ ਲਈ ਮੈਂ ਬੜੀ ਮੁਸ਼ਕਲ ਨਾਲ ਵ੍ਹੀਲ ਚੇਅਰ 'ਤੇ ਬੈਠ ਗਿਆ ਅਤੇ ਸਾਈਡ ਟੇਬਲ ਦੇ ਦਰਵਾਜ਼ੇ ਵਿੱਚੋਂ ਆਪਣੀ ਪੁਰਾਣੀ ਬੰਦੂਕ ਕੱਢ ਕੇ ਕਮਰੇ ਤੋਂ ਬਾਹਰ ਆ ਗਿਆ। ਸਾਹਮਣੇ ਵਾਲੇ ਕਮਰੇ ਵਿੱਚ ਅਜੇ ਵੀ ਹੱਸਣ ਅਤੇ ਗੱਲਾਂ ਕਰਨ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮੈਂ ਆਪਣੇ ਕਮਰੇ ਅੰਦਰ ਝਾਤੀ ਮਾਰੀ। ਜੋ ਦ੍ਰਿਸ਼ ਮੈਂ ਦੇਖਿਆ, ਉਸ ਨੇ ਮੇਰੇ ਹੋਸ਼ ਹੀ ਉਡਾ ਦਿੱਤੇ ਸੀ। ਮੈਂ ਗੁੱਸੇ ਨਾਲ ਦਰਵਾਜ਼ਾ ਖੜਕਾਉਣ ਲੱਗਾ। ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ, ਮੈਂ ਆਪਣੇ ਸਾਹਮਣੇ ਖੜ੍ਹੇ ਆਦਮੀ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਹ ਪਿਸਤੌਲ ਮੇਰੇ ਹੱਥੋਂ ਡਿੱਗ ਗਿਆ ਸੀ, ਕਿਉਂਕਿ ਇਹ ਮੇਰੇ ਸਾਹਮਣੇ ਮੇਰਾ ਹੀ ਸੀ। ਹੁਣ ਮੇਰੀ ਕਹਾਣੀ ਮੇਰੇ ਆਪਣੇ ਸ਼ਬਦਾਂ ਵਿੱਚ ਸੁਣੋ। ਉਹ ਮੇਰੇ ਸਾਹਮਣੇ ਮਨਮੋਹਕ ਸੁੰਦਰਤਾ ਨਾਲ ਬੈਠੀ ਸੀ। ਉਹ ਘਬਰਾਹਟ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖ ਰਹੀ ਸੀ। ਸਿਗਰਟ ਦਾ ਲੰਬਾ ਸਾਹ ਲੈਂਦਿਆਂ ਆਪਣੇ ਮੂੰਹ ਵਿੱਚੋਂ ਧੂੰਆਂ ਘੁੱਟਦਾ ਹੋਇਆ ਬੋਲਿਆ, "ਮੀਨਾ, ਮੇਰੇ ਵੱਲੋਂ ਕੋਈ ਜ਼ਬਰਦਸਤੀ ਨਹੀਂ ਹੈ। ਤੁਸੀਂ ਆਪਣੇ ਫ਼ੈਸਲੇ 'ਤੇ ਆਜ਼ਾਦ ਹੋ।" ਇੱਕ ਪਾਸੇ 50 ਲੱਖ ਰੁਪਏ ਦਾ ਚੈੱਕ ਸੀ ਅਤੇ ਦੂਜੇ ਪਾਸੇ ਮੇਰੇ ਵਿਆਹ ਦਾ ਪ੍ਰਸਤਾਵ ਸੀ। ਕੁਰਸੀ 'ਤੇ ਬੈਠੇ ਹੋਏ ਮੈਂ ਉਸ ਖੂਬਸੂਰਤ ਕੁੜੀ ਦੇ ਚਿਹਰੇ 'ਤੇ ਬੇਵੱਸੀ ਦੇਖ ਕੇ ਮਨ ਹੀ ਮਨ ਮੁਸਕਰਾਇਆ। ਉਸ ਦੀਆਂ ਨਜ਼ਰਾਂ ਕਦੇ 50 ਲੱਖ ਰੁਪਏ ਦੇ ਚੈੱਕ ਵੱਲ ਜਾ ਰਹੀਆਂ ਸਨ ਤੇ ਕਦੇ ਮੇਰੇ ਵੱਲ। ਉਸ ਸਮੇਂ ਉਸਨੂੰ ਸਿਰਫ਼ ਵਿਆਹ ਦੇ ਪ੍ਰਸਤਾਵ ਦੀ ਲੋੜ ਸੀ। ਜੇ ਕੋਈ ਔਰਤ ਸੁੰਦਰ ਹੈ ਅਤੇ ਉਸ ਦੀ ਲਾਚਾਰੀ ਦਾ ਕਾਰਨ ਉਸਦੇ ਜਜ਼ਬਾਤਾਂ ਨਾਲ ਖੇਡਣ ਵਿੱਚ ਮਜ਼ਾ ਆਉਂਦਾ ਹੈ। ਇਸ ਲਈ ਜਿਸ ਤਰ੍ਹਾਂ ਮੈਂ ਮੀਨਾ ਦੀ ਬੇਵੱਸੀ ਦਾ ਆਨੰਦ ਲੈ ਸਕਦਾ ਸੀ, ਉਸ ਦੀਆਂ ਅੱਖਾਂ ਵਿੱਚ ਝਲਕਦੇ ਹੰਝੂ ਮੇਰੇ ਅੰਦਰਲੇ ਜਜ਼ਬਾਤਾਂ ਨੂੰ ਬਹੁਤ ਬਲ ਦੇ ਰਹੇ ਸਨ। ਇੱਕ ਘਮੰਡੀ ਕੁੜੀ, ਜਿਸ ਨੂੰ ਮੈਂ ਘਿਰਿਆ ਹੋਇਆ ਦੇਖਿਆ, ਇਹ ਫ਼ੈਸਲਾ ਲੈਣਾ ਸ਼ਾਇਦ ਬਹੁਤ ਔਖਾ ਸੀ। ਉਸ ਸਮੇਂ ਉਸ ਦੀ ਮਾਂ ਹਸਪਤਾਲ ਦੇ ICU ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਸੀ। ਉਹ ਸੁੱਕੀਆਂ ਅੱਖਾਂ ਵਿੱਚ ਹੰਝੂ ਲੈ ਕੇ ਮੇਰੇ ਸਾਹਮਣੇ ਬੇਵੱਸ ਬੈਠੀ ਸੀ। ਉਸ ਸਮੇਂ ਉਸ ਦੀਆਂ ਗੁਲਾਬੀ ਅੱਖਾਂ ਮੇਰੀ ਅੱਖਾਂ ਦੀ ਸ਼ਾਂਤੀ ਚੋਰੀ ਕਰ ਰਹੀਆਂ ਸਨ। ਫਿਰ ਉਸ ਨੇ ਕੰਬਦੇ ਹੱਥਾਂ ਨਾਲ ਮੇਰੇ ਵਿਆਹ ਦੇ ਪ੍ਰਸਤਾਵ 'ਤੇ ਦਸਤਖ਼ਤ ਕੀਤੇ। ਮੇਰੇ ਚਿਹਰੇ 'ਤੇ ਵੱਡੀ ਮੁਸਕਰਾਹਟ ਫੈਲ ਗਈ। ਮੈਂ ਸੋਚਿਆ ਕਿ ਮੈਂ ਇਸ ਨੂੰ 4 ਦਿਨ ਆਪਣੇ ਕਮਰੇ ਵਿੱਚ ਰੱਖਾਂਗਾ ਅਤੇ ਫਿਰ ਇਸ ਨੂੰ ਕਿਸੇ ਬੇਕਾਰ ਚੀਜ਼ ਵਾਂਗ ਸੁੱਟ ਦਿਆਂਗਾ। ਮੇਰੇ ਲਈ ਸ਼ਾਇਦ ਉਹ ਇੰਨੀ ਅਹਿਮ ਸੀ ਕਿ ਮੈਂ ਉਸ ਨਾਲ ਕੁਝ ਦਿਨ ਜਾਂ ਕੁਝ ਮਹੀਨੇ ਬਿਤਾ ਸਕਦਾ ਸੀ। ਪਰ ਪਤਾ ਨਹੀਂ ਕਿਹੜੀ ਬਿਮਾਰੀ ਦਾ ਨਾਂ ਸੀ ਮੀਨਾ। ਇਹ ਕਿਸੇ ਆਮ ਕੁੜੀ ਦਾ ਨਾਂ ਨਹੀਂ ਸੀ। ਕੋਈ ਬੁਰਾਈ ਸੀ ਜਿਸ ਨੇ ਮੈਨੂੰ ਨਿਗਲ ਲਿਆ ਸੀ। ਮੈਂ ਖੁਸ਼ੀ-ਖੁਸ਼ੀ ਉਸ ਦੇ ਹੱਥੋਂ ਵਿਆਹ ਦਾ ਪ੍ਰਸਤਾਵ ਲੈ ਲਿਆ ਅਤੇ ਆਪਣੇ ਦਸਤਖ਼ਤ ਵੀ ਕਰ ਦਿੱਤੇ। ਉਦੋਂ ਪੰਡਿਤ ਜੀ ਵੀ ਦਫ਼ਤਰ ਵਿੱਚ ਮੇਰੇ ਕਮਰੇ ਵਿੱਚ ਦੂਜੀ ਕੁਰਸੀ 'ਤੇ ਬੈਠੇ ਸਨ, ਜਿਨ੍ਹਾਂ ਤੋਂ ਮੈਂ ਬਾਕੀ ਕੰਮ ਕਰਵਾ ਲਏ। ਪਰ ਉਸ ਸਮੇਂ ਮੀਨਾ ਪੂਰੀ ਤਰ੍ਹਾਂ ਬੇਵੱਸ ਸੀ ਅਤੇ ਮੈਨੂੰ ਉਹ ਲਾਚਾਰੀ ਬਹੁਤ ਪਸੰਦ ਆਈ। ਮੈਂ ਆਪਣੀ ਜਿੱਤ ਦੀਆਂ ਅੱਖਾਂ ਨਾਲ ਮੀਨਾ ਵੱਲ ਤੱਕਿਆ। ਉਹ ਆਪਣੇ ਹੰਝੂ ਪੂੰਝ ਰਹੀ ਸੀ। ਉਹ ਚੀਕ-ਚਿਹਾੜਾ ਸੁਣ ਕੇ ਮੇਰੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੀ। ਜਦੋਂ ਮੈਂ ਬੁਲਾਇਆ ਤਾਂ ਉਸ ਦੇ ਕਦਮ ਰੁਕ ਗਏ ਸਨ। "ਕੀ ਤੁਸੀਂ ਮੇਰੇ ਨਾਲ ਮੇਰੇ ਫਲੈਟ ਵਿੱਚ ਆਓਗੇ?" ਮੇਰੇ ਕੋਲ ਹੁਣ ਉਸਦੀ ਉਡੀਕ ਕਰਨ ਦਾ ਸਬਰ ਨਹੀਂ ਸੀ, ਇਸ ਲਈ ਉਸ ਨੇ ਮੇਰੇ ਵੱਲ ਤੜਫ਼ ਕੇ ਦੇਖਿਆ। ਕਹਿਣ ਲੱਗੀ, "ਮੇਰੀ ਮਾਂ ਜ਼ਖ਼ਮੀ ਹਾਲਤ ਵਿੱਚ ਹਸਪਤਾਲ ਵਿੱਚ ਪਈ ਹੈ।
ਸ਼ਾਇਦ ਉਹ ਬਚੇਗੀ ਜਾਂ ਨਹੀਂ, ਇਸ ਲਈ ਰੱਬ ਦੀ ਖਾਤਰ ਮੈਨੂੰ ਇੱਕ ਰਾਤ ਆਪਣੀ ਮਾਂ ਨਾਲ ਬਿਤਾਉਣ ਦਿਓ। ਮੈਂ ਆਪਣੀ ਕੁਰਸੀ ਤੋਂ ਉੱਠ ਕੇ ਮੀਨਾ ਦੇ ਨੇੜੇ ਆ ਗਿਆ। ਮੈਂ ਮੀਨਾ ਨੂੰ ਕਿਹਾ, "ਤੇਰੀ ਮਾਂ ਨੂੰ ਇਸ ਸਮੇਂ ਪੈਸਿਆਂ ਦੀ ਜ਼ਿਆਦਾ ਲੋੜ ਹੈ, ਤੁਹਾਡੀ ਲੋੜ ਨਹੀਂ ਹੈ। ਉਹ ਤੁਹਾਨੂੰ ਪਛਾਣ ਵੀ ਨਹੀਂ ਸਕੇਗੀ। ਇਸ ਲਈ ਡਰਾਈਵਰ ਜਲਦੀ ਤੋਂ ਜਲਦੀ ਪੈਸੇ ਹਸਪਤਾਲ ਪਹੁੰਚਾ ਦੇਵੇਗਾ ਅਤੇ ਤੁਸੀਂ ਮੇਰੇ ਨਾਲ ਮੇਰੇ ਫਲੈਟ 'ਤੇ ਆਓ ਅਤੇ ਕਿਰਪਾ ਕਰਕੇ ਮੈਨੂੰ ਇੰਨਾ ਬੋਰ ਨਾ ਕਰੋ। ਮੈਂ ਲੰਮੇ ਸਮੇਂ ਤੋਂ ਇਸ ਪਲ ਦੀ ਉਡੀਕ ਕਰ ਰਿਹਾ ਸੀ।" ਇਹ ਕਹਿ ਕੇ ਮੈਂ ਮੀਨਾ ਦਾ ਗੁੱਟ ਫੜ ਕੇ ਉਸਨੂੰ ਆਪਣੇ ਨਾਲ ਕਾਰ ਵਿੱਚ ਬੈਠਣ ਲਈ ਕਿਹਾ ਅਤੇ ਕਾਰ ਸਟਾਰਟ ਕਰਕੇ ਮੈਂ ਫਲੈਟ ਵੱਲ ਤੁਰ ਪਿਆ। ਉਹ ਸਾਰੇ ਰਾਹ ਮੈਨੂੰ ਮਿੰਨਤਾਂ ਕਰਦੀ ਰਹੀ ਕਿ ਮੈਂ ਆਪਣੀ ਮਾਂ ਕੋਲ ਜਾਣਾ ਹੈ, ਮੈਂ ਕੱਲ੍ਹ ਤੁਹਾਡੇ ਕੋਲ ਵਾਪਸ ਆ ਜਾਵਾਂਗੀ। ਇੰਜ ਲੱਗ ਰਿਹਾ ਸੀ ਜਿਵੇਂ ਕੁਝ ਦਿਨ ਪਹਿਲਾਂ ਉਸ ਕੁੜੀ ਨੇ ਮੇਰੇ ਮੂੰਹ 'ਤੇ ਦਿੱਤੇ ਥੱਪੜ ਦੀ ਗੂੰਜ ਤੋਂ ਇਲਾਵਾ ਮੈਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ ਸੀ। ਮੇਰੇ ਅੰਦਰ ਦੀ ਅੱਗ ਸ਼ਾਇਦ ਉਸ ਦੀ ਬੇਵੱਸੀ ਅਤੇ ਵਗਦੇ ਹੰਝੂਆਂ ਨੂੰ ਦੇਖ ਕੇ ਵੀ ਬੁਝਣੀ ਸੀ, ਇਸ ਲਈ ਮੈਂ ਹੱਸਦਾ ਹੋਇਆ ਆਪਣੀ ਕਾਰ ਚਲਾਉਂਦਾ ਰਿਹਾ। ਮੈਂ ਇੱਕ ਅਮੀਰ ਬਾਪ ਦਾ ਵਿਗੜਿਆ ਇਕਲੌਤਾ ਪੁੱਤਰ ਸੀ। ਮੈਂ ਸ਼ਾਇਦ ਆਪਣੇ ਪੈਰਾਂ ਲਈ ਇੰਨੇ ਜੁੱਤੇ ਨਹੀਂ ਖਰੀਦੇ ਹੋਣਗੇ ਜਿੰਨੇ ਮੈਂ ਕੁੜੀਆਂ ਲਈ ਖਰੀਦੇ ਸਨ ਅਤੇ ਉਹਨਾਂ ਨੂੰ ਕੁਝ ਬੇਕਾਰ ਚੀਜ਼ਾਂ ਵਾਂਗ ਸੁੱਟ ਦਿੱਤਾ ਸੀ। ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੈਂ ਅਜੇ ਵਿਆਹ ਵੀ ਨਹੀਂ ਕੀਤਾ ਸੀ ਕਿਉਂਕਿ ਮੈਂ ਆਪਣੀ ਜ਼ਿੰਦਗੀ ਸਿਰਫ਼ ਇੱਕ ਔਰਤ ਨਾਲ ਨਹੀਂ ਬਿਤਾਉਣਾ ਚਾਹੁੰਦਾ ਸੀ। ਅੱਜ ਤੱਕ ਅਜਿਹਾ ਕੋਈ ਨਹੀਂ ਮਿਲਿਆ। ਕੁਝ ਦਿਨ ਬੀਤਣ ਤੋਂ ਬਾਅਦ ਉਹ ਆਈ, ਇਸ ਲਈ ਉਹ ਗੁੱਸੇ ਨਾਲ ਲਾਲ ਹੋ ਗਈ। ਮੈਂ ਉਸ ਦੇ ਸਾਹਮਣੇ 50 ਲੱਖ ਰੁਪਏ ਦਾ ਚੈੱਕ ਰੱਖ ਦਿੱਤਾ ਅਤੇ ਉਸ ਨੂੰ ਇਹ ਵੀ ਕਿਹਾ ਕਿ ਮੈਂ ਜਿੰਨਾ ਚਿਰ ਤੈਨੂੰ ਯੂਜ਼ ਕਰ ਸਕਦਾ ਹਾਂ, ਉਹ ਮੈਨੂੰ ਇਨਕਾਰ ਨਹੀਂ ਕਰੇਗੀ। ਮੈਂ ਜਾਣਦਾ ਹਾਂ ਕਿ ਉਹ ਆਪਣੀ ਕੀਮਤ ਥੋੜ੍ਹਾ ਵਧਾਉਣਾ ਚਾਹੁੰਦੀ ਹੈ ਅਤੇ 50 ਲੱਖ ਰੁਪਏ ਦੀ ਰਕਮ ਛੋਟੀ ਨਹੀਂ ਹੈ, ਪਰ ਅਜਿਹਾ ਨਹੀਂ ਸੀ। ਉਸਨੇ ਚੈੱਕ ਅਤੇ ਆਪਣਾ ਕੱਪੜਾ ਦੋਵੇਂ ਮੇਰੇ ਮੂੰਹ 'ਤੇ ਸੁੱਟ ਦਿੱਤੇ ਅਤੇ ਕਿਹਾ, ਉਹ ਇੱਕ ਚੰਗੇ ਅਤੇ ਇੱਜ਼ਤਦਾਰ ਪਰਿਵਾਰ ਦੀ ਲੜਕੀ ਹੈ। ਉਸਨੇ ਮੇਰੀ ਆਫ਼ਿਸ ਵਿੱਚ ਨੌਕਰੀ ਛੱਡ ਦਿੱਤੀ। ਇਹ ਗੱਲ ਮੇਰੇ ਅੰਦਰ ਅੱਗ ਵਾਂਗ ਉਬਲ ਰਹੀ ਸੀ। ਕੋਈ ਆਦਮੀ ਇਹ ਕਿਵੇਂ ਬਰਦਾਸ਼ਤ ਕਰ ਸਕਦਾ ਸੀ? ਇਸ ਲਈ ਸਭ ਤੋਂ ਪਹਿਲਾਂ ਮੈਂ ਆਪਣੇ ਪਿਤਾ ਨੂੰ ਮੀਨਾ ਬਾਰੇ ਬੁਰਾ-ਭਲਾ ਕਿਹਾ ਅਤੇ ਉਹਨਾਂ ਨੂੰ ਕਿਹਾ ਕਿ ਉਹ ਇਸ ਸਮੇਂ ਉਸਨੂੰ ਨੌਕਰੀ ਨਾ ਦੇਣ। ਮੇਰੇ ਪਿਤਾ ਨੇ ਮੇਰੀ ਬੇਨਤੀ ਮੰਨ ਲਈ ਅਤੇ ਮੀਨਾ ਨੂੰ ਦੁਬਾਰਾ ਨੌਕਰੀ ਨਹੀਂ ਦਿੱਤੀ। ਇਸ ਤੋਂ ਬਾਅਦ ਉਸ ਦੀ ਮਾਂ ਹਾਦਸੇ ਦਾ ਸ਼ਿਕਾਰ ਹੋ ਗਈ। ਉਸ ਨੂੰ ਜ਼ਿੰਦਗੀ ਅਤੇ ਮੌਤ ਦੇ ਦੋ ਰਾਹੇ 'ਤੇ ਲਿਆਇਆ। ਹੁਣ ਜਦੋਂ ਉਹ ਮਦਦ ਲਈ ਮੇਰੇ ਕੋਲ ਆਈ ਤਾਂ ਮੈਂ ਉਸਨੂੰ ਸਾਫ਼-ਸਾਫ਼ ਕਿਹਾ, "ਮਿਸ ਮੀਨਾ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੀ ਮਦਦ ਕਰਾਂ ਤਾਂ ਮੇਰੇ ਸਾਹਮਣੇ ਆਪਣੀ ਸ਼ਰਾਫ਼ਤ ਅਤੇ ਪਰਿਵਾਰਕ ਪਹਿਰਾਵਾ ਉਤਾਰ ਦਿਓ।" ਉਸ ਨੇ ਕਿਹਾ, "ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਪਰ ਉਹ ਮੇਰੇ ਨਾਲ ਵਿਆਹ ਕਰੇਗੀ, ਬੇਸ਼ੱਕ ਮੈਂ ਉਸ ਨੂੰ ਇੱਕ ਰਾਤ ਬਾਅਦ ਕਿਉਂ ਨਾ ਛੱਡ ਦੇਵਾਂ।"
ਪਰ ਉਹ ਵਿਆਹ ਤੋਂ ਬਿਨਾਂ ਮੇਰੇ ਨਾਲ ਕਦੇ ਨਹੀਂ ਰਹਿ ਸਕਦੀ ਸੀ। ਉਸ ਦੇ ਸ਼ਬਦ ਮੇਰੇ ਲਈ ਇੱਕ ਸਾਹਸ ਸਨ। ਮੈਂ ਉਸ ਦੀਆਂ ਗੱਲਾਂ 'ਤੇ ਬੇਸ਼ਰਮ ਵਾਂਗ ਹੱਸਣ ਲੱਗਾ। ਪੰਡਿਤ ਜੀ ਨੂੰ ਆਪਣੇ ਦਫ਼ਤਰ ਬੁਲਾਇਆ। ਫਿਲਹਾਲ ਮੀਨਾ ਮੇਰੇ ਨਾਲ ਵਿਆਹ ਲਈ ਤਿਆਰ ਸੀ, ਪਰ ਉਸ ਦਾ ਮੇਰੇ ਲਈ ਕੋਈ ਮਹੱਤਵ ਨਹੀਂ ਸੀ। ਮੇਰੇ ਲਈ ਇਹ ਸਿਰਫ਼ ਇੱਕ ਅਸਥਾਈ ਮਨੋਰੰਜਨ ਸੀ। ਅੱਜ ਉਹ ਕੁੜੀ ਬਿਲਕੁਲ ਬੇਵੱਸ ਸੀ, ਪਰ ਮੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਸੀ। ਮੈਂ ਸੋਚਿਆ ਕਿ ਇਹ ਸਿਰਫ਼ ਕੁਝ ਦਿਨਾਂ ਲਈ ਨਫ਼ਰਤ ਕਰੇਗੀ, ਜਿਵੇਂ ਹੀ ਮੇਰੇ ਤੋਂ ਮਨ ਭਰ ਜਾਵੇਗਾ, ਮੈਂ ਉਸ ਨੂੰ ਤਲਾਕ ਦੇ ਦੇਵਾਂਗਾ। ਪਰ ਉਹ ਨਸ਼ੇ ਵਾਂਗ ਸੀ। ਹਰ ਵਾਰ ਮੈਂ ਪਹਿਲਾਂ ਨਾਲੋਂ ਜ਼ਿਆਦਾ ਸੁੰਦਰ ਮਹਿਸੂਸ ਕਰਦਾ। ਅਤੇ ਮੈਂ ਉਸ ਨੂੰ ਕਈ ਘੰਟਿਆਂ ਤੱਕ ਦੇਖਦਾ ਰਹਿੰਦਾ ਸੀ, ਜਦੋਂ ਕਿ ਅੱਜ ਤੱਕ ਮੈਨੂੰ ਮੀਨਾ ਤੋਂ ਬਦਲੇ ਵਿੱਚ ਪਿਆਰ ਨਹੀਂ ਮਿਲਿਆ। ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਸਿਰਫ਼ ਨਫ਼ਰਤ ਸੀ ਅਤੇ ਨਫ਼ਰਤ ਦਿਨੋ-ਦਿਨ ਵੱਧਦੀ ਜਾ ਰਹੀ ਸੀ। ਜਿੰਨਾ ਜ਼ਿਆਦਾ ਮੈਂ ਉਸ ਨਾਲ ਰਿਹਾ, ਓਨਾ ਹੀ ਮੈਂ ਉਸ ਨੂੰ ਪਸੰਦ ਕਰਨ ਲੱਗ ਪਿਆ। ਉਸ ਦਾ ਉਦਾਸ ਚਿਹਰਾ ਵੀ ਮੈਨੂੰ ਬਹੁਤ ਖਿੱਚਣ ਲੱਗਾ। ਇੱਕ ਵਾਰ ਉਹ ਬਿਮਾਰ ਹੋ ਗਈ ਸੀ, ਉਦੋਂ ਮੇਰੀ ਜਾਨ ਹੀ ਨਿਕਲ ਗਈ ਸੀ। ਮੈਨੂੰ ਮੀਨਾ ਨਾਲ ਪਿਆਰ ਹੋ ਗਿਆ ਸੀ। ਮੈਂ ਉਸ ਦਾ ਦਰਦ ਬਰਦਾਸ਼ਤ ਨਹੀਂ ਕਰ ਸਕਿਆ। ਮੈਂ ਉਸ ਦੀ ਖਾਤਰ ਸਾਰੀ ਰਾਤ ਜਾਗਦਾ ਰਿਹਾ, ਉਸ ਦੀ ਸੰਭਾਲ ਕਰਦਾ ਰਿਹਾ। ਉਹ ਕੁਝ ਦਿਨਾਂ ਵਿੱਚ ਠੀਕ ਹੋ ਗਈ। 8-9 ਮਹੀਨਿਆਂ ਦੀ ਬਜਾਏ 2 ਸਾਲ ਬੀਤ ਗਏ ਸਨ, ਪਰ ਉਹ ਅਜੇ ਵੀ ਮੇਰੇ ਜੀਵਨ ਵਿੱਚ ਸੀ। ਇੱਕ ਵਾਰ ਉਸਨੇ ਮੈਨੂੰ ਪੁੱਛਿਆ ਕਿ ਮੈਂ ਉਸਨੂੰ ਤਲਾਕ ਕਦੋਂ ਦੇਵਾਂਗਾ, ਕਿਉਂਕਿ ਮੈਂ ਉਸਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਮੈਂ ਉਸ ਕੋਲ ਕੁਝ ਦਿਨ ਜਾਂ ਇੱਕ ਮਹੀਨਾ ਹੀ ਰਹਾਂਗਾ। ਪਰ ਹੁਣ ਮੇਰਾ ਮਨ ਬਦਲ ਗਿਆ ਸੀ। ਮੈਂ ਚਾਹੁੰਦਾ ਸੀ ਕਿ ਉਹ ਸਾਰੀ ਉਮਰ ਮੇਰੇ ਨਾਲ ਰਹੇ। ਮੇਰੀ ਗੱਲ ਸੁਣਨ ਤੋਂ ਬਾਅਦ ਉਹ ਮੇਰੇ ਵੱਲ ਗੁੱਸੇ ਨਾਲ ਵੇਖੀ। ਉਸ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਨਹੀਂ ਬਿਤਾਉਣਾ ਚਾਹੁੰਦੀ। ਰਾਜ, ਮੈਂ ਕਿਸੇ ਵੀ ਕੀਮਤ 'ਤੇ ਤੇਰੇ ਤੋਂ ਤਲਾਕ ਚਾਹੁੰਦੀ ਹਾਂ। ਤੂੰ ਆਪ ਹੀ ਕਿਹਾ ਸੀ ਕਿ ਤੂੰ ਮੈਨੂੰ ਛੱਡ ਦੇਵੇਂਗਾ। ਇਹ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੈਂ ਕਿਹਾ, ਮੀਨਾ, ਇਹ ਮੇਰੇ ਲਈ ਸੰਭਵ ਨਹੀਂ ਹੈ। ਮੈਨੂੰ ਨਹੀਂ ਪਤਾ ਕਿ ਮੈਂ ਤੁਹਾਡੇ ਨਾਲ ਕਿੰਨੇ ਸਮੇਂ ਤੋਂ ਫਲਰਟ ਕਰ ਰਿਹਾ ਹਾਂ, ਪਰ ਮੈਨੂੰ ਅਸਲ ਵਿੱਚ ਤੁਹਾਡੇ ਨਾਲ ਪਿਆਰ ਹੋ ਗਿਆ ਹੈ, ਇਸ ਲਈ ਮੈਂ ਤੁਹਾਨੂੰ ਛੱਡ ਨਹੀਂ ਸਕਦਾ। ਤੈਨੂੰ ਸਾਰੀ ਉਮਰ ਮੇਰੇ ਨਾਲ ਗੁਜ਼ਾਰਨੀ ਪਵੇਗੀ। ਮੀਨਾ ਮੇਰੇ ਨਾਲ ਲੜਨ ਲੱਗੀ। ਉਸ ਦੀ ਹਾਲਤ ਪਾਗਲਾਂ ਵਾਂਗ ਹੋ ਰਹੀ ਸੀ। ਉਹ ਮੇਰਾ ਕਾਲਰ ਫੜ ਕੇ ਮੈਨੂੰ ਬੁਰੀ ਤਰ੍ਹਾਂ ਹਿਲਾ ਰਹੀ ਸੀ। ਮੈਨੂੰ ਉਸ ਨੂੰ ਛੱਡਣ ਲਈ ਕਹਿ ਰਹੀ ਸੀ। ਉਹ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ। ਮੈਂ ਉਸ ਨੂੰ ਬਹੁਤ ਕੁਝ ਸਮਝਾਉਣਾ ਚਾਹਿਆ, ਪਰ ਉਹ ਸਮਝ ਨਹੀਂ ਸਕੀ। ਮੈਂ ਉਸ ਨੂੰ ਥੱਪੜ ਮਾਰਨ ਲਈ ਮਜਬੂਰ ਕਰ ਦਿੱਤਾ। ਮੈਂ ਕਿਹਾ, ਅੱਜ ਤੋਂ ਮੇਰੇ ਨਾਲ ਇਸ ਤਰ੍ਹਾਂ ਨਾਲ ਗੱਲ ਨਾ ਕਰੀਂ। ਤੁਸੀਂ ਇਸ ਤਰ੍ਹਾਂ ਮੇਰੇ ਨਾਲ ਰਹੋਗੇ। ਇਹ ਕਹਿ ਕੇ ਮੈਂ ਦਫ਼ਤਰ ਲਈ ਘਰੋਂ ਨਿਕਲ ਗਿਆ। ਉਸ ਦਿਨ ਮੈਂ ਬਹੁਤ ਤਣਾਅ ਵਿੱਚ ਸੀ ਅਤੇ ਬਹੁਤ ਤੇਜ਼ੀ ਨਾਲ ਗੱਡੀ ਚਲਾ ਰਿਹਾ ਸੀ। ਨਤੀਜਾ ਇਹ ਹੋਇਆ ਕਿ ਮੈਂ ਅਚਾਨਕ ਆ ਰਹੇ ਵਾਹਨ ਨਾਲ ਟਕਰਾ ਗਿਆ। ਮੇਰੀ ਕਾਰ ਬੇਕਾਬੂ ਹੋ ਕੇ ਇੱਕ ਡਰੇਨ ਵਿੱਚ ਜਾ ਵੜੀ ਸੀ। ਮੈਂ ਬੇਹੋਸ਼ ਹੋ ਗਿਆ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਹਸਪਤਾਲ ਵਿੱਚ ਸੀ। ਮੇਰਾ ਸਰੀਰ ਚਾਰੇ ਪਾਸੇ ਤੋਂ ਪੱਟੀਆਂ ਨਾਲ ਢੱਕਿਆ ਹੋਇਆ ਸੀ। ਮੇਰੇ ਮਾਤਾ-ਪਿਤਾ ਦੇ ਨਾਲ ਮੀਨਾ ਵੀ ਉੱਥੇ ਮੌਜੂਦ ਸੀ। ਉਸ ਸਮੇਂ ਮੈਂ ਆਪਣੇ ਪਰਿਵਾਰ ਦੇ ਸਾਹਮਣੇ ਮੀਨਾ ਨੂੰ ਆਪਣੀ ਪਤਨੀ ਵਜੋਂ ਸਵੀਕਾਰ ਕਰ ਲਿਆ ਸੀ। ਇਹ ਸੁਣ ਕੇ ਮੇਰੇ ਮਾਤਾ-ਪਿਤਾ ਮੇਰੇ ਨਾਲ ਬਹੁਤ ਗੁੱਸੇ ਹੋਏ, ਪਰ ਜਿਸ ਹਾਲਤ ਵਿੱਚ ਮੈਂ ਪਹੁੰਚ ਗਿਆ ਸੀ, ਮੈਂ ਕੁਝ ਨਹੀਂ ਕਰ ਸਕਦਾ ਸੀ। ਮੇਰੀਆਂ ਦੋਵੇਂ ਲੱਤਾਂ ਫ੍ਰੈਕਚਰ ਹੋ ਗਈਆਂ ਸਨ। ਪਰ ਮੈਂ ਆਪਣੇ ਪੇਕੇ ਘਰ ਦੀ ਬਜਾਏ ਮੀਨਾ ਦੇ ਫਲੈਟ 'ਤੇ ਚਲਾ ਗਿਆ ਸੀ ਅਤੇ ਉਹ ਮੇਰੀ ਦੇਖਭਾਲ ਕਰ ਰਹੀ ਸੀ। ਮੇਰੇ ਪ੍ਰਤੀ ਉਸ ਦਾ ਵਿਵਹਾਰ ਵੀ ਬਦਲ ਗਿਆ ਸੀ, ਪਰ ਰਾਤ ਨੂੰ ਮੈਨੂੰ ਦਵਾਈ ਦੇ ਕੇ ਉਹ ਮੇਰੇ ਕਮਰੇ ਤੋਂ ਬਾਹਰ ਚਲੀ ਜਾਂਦੀ ਸੀ। ਫਿਰ ਉਹ ਸਾਰੀ ਰਾਤ ਕਮਰੇ ਵਿੱਚ ਨਹੀਂ ਆਈ। ਮੈਂ ਉਸ ਸਮੇਂ ਬਹੁਤ ਨਿਰਭਰ ਹੋ ਗਿਆ ਸੀ। ਆਪਣੇ ਆਪ ਉੱਠ ਵੀ ਨਹੀਂ ਸਕਦਾ ਸੀ। ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਮੈਂ ਸਾਹਮਣੇ ਵਾਲੇ ਕਮਰੇ ਵਿੱਚ ਸੀ, ਪਰ ਉਸ ਕਮਰੇ ਦਾ ਦਰਵਾਜ਼ਾ ਬੰਦ ਸੀ। ਰਾਤ ਦੀ ਚੁੱਪ ਵਿੱਚ ਮੈਨੂੰ ਕਮਰੇ ਦੇ ਸਾਹਮਣੇ ਵਾਲੇ ਕਮਰੇ ਵਿੱਚ ਬੋਲਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਇਹ ਮੀਨਾ ਦੇ ਨਾਲ ਕਮਰੇ ਵਿੱਚ ਕੌਣ ਮੌਜੂਦ ਸੀ? ਮੇਰਾ ਦਿਲ ਬੜੀ ਤੇਜ਼ੀ ਨਾਲ ਘਬਰਾਉਣ ਲੱਗਾ। ਮੈਂ ਸੋਚਿਆ ਕਿ ਸ਼ਾਇਦ ਮੈਨੂੰ ਭੁਲੇਖਾ ਪੈ ਰਿਹਾ ਹੈ, ਪਰ ਅਜਿਹਾ ਨਹੀਂ ਸੀ, ਕਿਉਂਕਿ ਹੁਣ ਮੈਨੂੰ ਹਰ ਰੋਜ਼ ਅਜਿਹੀਆਂ ਅਜੀਬੋ-ਗਰੀਬ ਆਵਾਜ਼ਾਂ ਸੁਣਨ ਲੱਗ ਪਈਆਂ ਸਨ, ਜੋ ਮੈਨੂੰ ਪਰੇਸ਼ਾਨ ਕਰ ਰਹੀਆਂ ਸਨ। ਮੇਰੇ ਆਫ਼ਿਸ ਦੇ ਕੰਮ ਦੇ ਸਿਲਸਿਲੇ ਵਿੱਚ ਇਹ ਮੀਨਾ ਹੀ ਸੀ ਜੋ ਮੈਨੂੰ ਦਸਤਖਤ ਕਰਨ ਲਈ ਫਾਈਲਾਂ ਦਿੰਦੀ ਸੀ। ਮੇਰੇ ਦਫ਼ਤਰ ਦਾ ਮੈਨੇਜਰ ਹਰ ਰੋਜ਼ ਆਉਂਦਾ, ਜੋ ਵੀ ਜ਼ਰੂਰੀ ਕੰਮ ਹੁੰਦਾ ਮੈਂ ਉਸ ਬਾਰੇ ਘਰ ਵਿੱਚ ਚਰਚਾ ਕਰਦਾ ਸੀ। ਉਹ ਫਿਰ ਚਲਾ ਜਾਂਦਾ। ਉਹ ਇੱਕ ਬਹੁਤ ਹੀ ਜ਼ਿੰਮੇਵਾਰ ਅਤੇ ਨੇਕ ਲੜਕਾ ਵੀ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਅੱਜ ਉਹ ਇਸ ਤਰ੍ਹਾਂ ਮੇਰੀ ਪਤਨੀ ਦੇ ਕਮਰੇ 'ਚੋਂ ਬਾਹਰ ਆਵੇਗਾ। ਜਦੋਂ ਮੈਂ ਪੁੱਛਿਆ ਤਾਂ ਉਸਨੇ ਕਿਹਾ, "ਹਾਂ, ਇਹ ਮੈਂ ਹਾਂ।" ਅੱਜ ਉਹ ਮੇਰੀਆਂ ਅੱਖਾਂ ਵਿੱਚ ਸਿੱਧਾ ਮੇਰੇ ਵੱਲ ਦੇਖ ਰਿਹਾ ਸੀ। ਮੀਨਾ ਵੀ ਉਸ ਦੇ ਨਾਲ ਖੜ੍ਹੀ ਸੀ। ਉਸ ਨੇ ਕੁਝ ਫਾਈਲਾਂ ਮੇਰੇ ਸਾਹਮਣੇ ਰੱਖ ਦਿੱਤੀਆਂ ਅਤੇ ਕਿਹਾ ਕਿ ਮੈਂ ਤੁਹਾਡੀ ਸਾਰੀ ਜਾਇਦਾਦ ਆਪਣੇ ਨਾਂ ਕਰਵਾ ਲਈ ਹੈ ਅਤੇ ਜੇਕਰ ਮੈਂ ਉਸਨੂੰ ਤਲਾਕ ਨਾ ਦਿੱਤਾ ਤਾਂ ਉਹ ਮੈਨੂੰ ਮਾਰ ਦੇਵੇਗੀ। ਉਸ ਦੀ ਗੱਲ ਸੁਣ ਕੇ ਮੈਂ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਗਿਆ। ਮੈਂ ਕਿਹਾ, "ਮੀਨਾ, ਇਸ ਲਈ ਮੈਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ।
ਮੈਨੂੰ ਤੁਹਾਡੀ ਨਿਮਰਤਾ ਵਿੱਚ ਵਿਸ਼ਵਾਸ ਸੀ। ਮੈਂ ਕੁਝ ਵੀ ਸੋਚ ਸਕਦਾ ਸੀ, ਪਰ ਮੈਂ ਤੁਹਾਡੇ ਬਾਰੇ ਨਹੀਂ ਸੋਚ ਸਕਦਾ ਸੀ ਕਿ ਤੁਸੀਂ ਕਿਸੇ ਨੂੰ ਧੋਖਾ ਦੇ ਸਕਦੇ ਹੋ, ਕਿਉਂਕਿ ਮੈਂ ਵਿਸ਼ਵਾਸਘਾਤ ਦਾ ਸਾਰਾ ਰਸਤਾ ਅਪਣਾ ਲਿਆ ਸੀ। ਬਦਲੇ ਵਿੱਚ ਤੈਨੂੰ ਲੱਖਾਂ ਰੁਪਏ ਦੇਣਾ ਚਾਹੁੰਦਾ ਸੀ, ਪਰ ਤੂੰ ਆਪਣੀ ਮਰਿਆਦਾ ਨੂੰ ਅਹਿਮੀਅਤ ਦਿੱਤੀ। ਫਿਰ ਅੱਜ ਮੈਨੂੰ ਆਪਣੀ ਜਾਇਦਾਦ ਗੁਆਉਣ ਦਾ ਕੋਈ ਪਛਤਾਵਾ ਨਹੀਂ ਹੈ। ਬਸ ਦੁੱਖ ਹੈ ਕਿ ਤੁਸੀਂ ਬਦਲ ਗਏ ਹੋ। ਜੇ ਤੁਸੀਂ ਮੇਰੀ ਜਾਨ ਲੈ ਲਵੋ ਤਾਂ ਚੰਗਾ ਹੋਵੇਗਾ। ਤੁਹਾਨੂੰ ਤਲਾਕ ਨਹੀਂ ਦੇ ਸਕਦਾ। ਮੈਂ ਜ਼ਮੀਨ 'ਤੇ ਡਿੱਗੀ ਬੰਦੂਕ ਨੂੰ ਚੁੱਕ ਕੇ ਕੰਬਦੇ ਹੱਥਾਂ ਨਾਲ ਮੀਨਾ ਨੂੰ ਸੌਂਪ ਦਿੱਤਾ ਤੇ ਰੋਣ ਲੱਗ ਪਿਆ। ਫਿਰ ਮੈਨੇਜਰ ਕਹਿਣ ਲੱਗਾ ਕਿ ਮੀਨਾ ਮੇਰੀ ਭੈਣ ਹੈ। ਮੈਂ ਅਰਬ ਵਿੱਚ ਕੰਮ ਕਰਨ ਗਿਆ ਸੀ, ਪਰ ਉੱਥੇ ਕਿਸੇ ਨੇ ਮੈਨੂੰ ਝੂਠੇ ਦੋਸ਼ ਵਿੱਚ ਜੇਲ੍ਹ ਭੇਜ ਦਿੱਤਾ। ਪਰ ਜਦੋਂ ਮੈਂ ਵਾਪਸ ਆਇਆ ਤਾਂ ਮੀਨਾ ਦੀਆਂ ਗੱਲਾਂ ਨੇ ਮੈਨੂੰ ਬਹੁਤ ਦੁੱਖ ਦਿੱਤਾ। ਤੁਸੀਂ ਮੇਰੀ ਮਾਂ ਨਾਲ ਜੋ ਵੀ ਕੀਤਾ ਤੇ ਮੈਂ ਤੇ ਮੀਨਾ ਬਦਲਾ ਲੈਣਾ ਚਾਹੁੰਦੇ ਸੀ। ਇਸ ਲਈ ਮੈਂ ਤੁਹਾਡੇ ਦਫ਼ਤਰ ਵਿੱਚ ਕੰਮ ਕੀਤਾ, ਤੁਹਾਡਾ ਭਰੋਸਾ ਜਿੱਤਿਆ ਅਤੇ ਫਿਰ ਤੁਹਾਡੇ ਹਾਦਸੇ ਦਾ ਕਾਰਨ ਬਣ ਗਿਆ। ਉਸ ਤੋਂ ਬਾਅਦ ਤੁਹਾਨੂੰ ਪਰੇਸ਼ਾਨ ਕਰਨ ਲਈ ਇਹ ਸਾਰਾ ਡਰਾਮਾ ਕੀਤਾ ਗਿਆ। ਇਹ ਸਭ ਸੁਣ ਕੇ ਮੈਂ ਖੁਦ ਨੂੰ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ। ਮੈਂ ਆਪਣੇ ਵਿਵਹਾਰ ਲਈ ਮੀਨਾ ਤੋਂ ਮਾਫ਼ੀ ਮੰਗੀ। ਇੱਕ ਔਰਤ ਇੱਕ ਆਦਮੀ ਨਾਲੋਂ ਬਹੁਤ ਦਿਆਲੂ ਹੁੰਦੀ ਹੈ। ਉਸ ਨੇ ਮੈਨੂੰ ਮਾਫ਼ ਕਰ ਦਿੱਤਾ ਅਤੇ ਮੈਂ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਕਈ ਦਿਨ ਲੱਗ ਗਏ। ਮੀਨਾ ਨੇ ਮੈਨੂੰ ਮਾਫ਼ ਕਰ ਦਿੱਤਾ ਅਤੇ ਮੀਨਾ ਨਾਲ ਮੇਰਾ ਇੱਕ ਬੱਚਾ ਹੋਇਆ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ। ਅਤੇ ਹਾਂ, ਜੇਕਰ ਤੁਸੀਂ ਅੱਜ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਕੱਲ੍ਹ ਨੂੰ ਇੱਕ ਨਵੀਂ ਦਿਲਚਸਪ ਕਹਾਣੀ ਨਾਲ ਮਿਲਦੇ ਹਾਂ। ਆਪਣਾ ਪਿਆਰ ਅਤੇ ਪਿਆਰ ਸਦਾ ਮੇਰੇ ਉੱਤੇ ਰੱਖੋ। ਸਭ ਨੂੰ ਮੇਰੀਆਂ ਪਿਆਰ ਭਰੀਆਂ ਸ਼ੁਭਕਾਮਨਾਵਾਂ ਦੋਸਤੋ।